ਮੇਰਾ ਨਾਮ ਜੀ ਗੌਰਵ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੀ ਜਲਾਲ ਖੇੜੇ ਤੋਂ ਜੀ।
ਕੀ ਗੱਲ ਹੋਈ ਹੈ?
ਇਹ ਮਤਲਬ ਮੇਰੇ ਯਾਰ ਦੋਸਤ ਦਾ ਲਾਣੇਦਾਰ ਸੀ, ਉਹਦੇ ਗਲਤ ਟੀਕਾ ਲਾ ਕੇ ਹੀ ਉਹਨਾਂ ਦੀ ਡੈਥ ਕਰਤੀ ਜੀ। ਮਤਲਬ ਪੰਜ ਦਸ ਮਿੰਟ ਪਹਿਲਾਂ ਉਹਨਾਂ ਨੂੰ ਮਿਲੇ ਸੀ, ਮਤਲਬ ਉਹਨਾਂ ਦੀ ਸਿਚੁਏਸ਼ਨ ਠੀਕ ਤੀ ਜਮੀ ਸਹੀ।
ਗਲਤ ਟੀਕੇ ਲਾਏ ਨੇ ਜੀ।
ਇੱਕ ਮਿੰਟ ਜੋ ਬੋਲ, ਕੀ ਨਾਮ ਹੈ ਆਪਣਾ?
ਮੇਰਾ ਅਮਰੀਕ ਸਿੰਘ ਨਾਂ ਜੀ।
ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ?
ਮੇਰੇ ਪਾਪਾ ਨੇ ਜੀ ਇਹ ਸੁਖਦੇਵ ਸਿੰਘ, ਇਹਨਾਂ ਨੇ ਉਹ ਲਾਇਆ ਪੋਲੀਮੈਕਸ ਟੀਕਾ, ਉਹਦੀ ਡੋਜ਼ ਤੇਜ਼ ਲਾਈ ਇਹਨਾਂ ਨੇ, ਸਾਢੇ ਸੱਤ ਲੱਖ ਤੋਂ ਉੱਪਰ ਲਾਈ। ਉਹ ਤੋਂ ਬਾਅਦ ਇਹਨਾਂ ਨੇ ਚਾ ਦਸ ਟੀਕੇ ਹੋਰ ਲਾਏ, ਸੱਤ ਅੱਠ ਟੀਕੇ ਘੱਟੋ ਘੱਟ, ਕਦੇ ਟੀਕੇ ਨਹੀਂ ਲੱਗਦੇ। ਅੱਜ ਇਹਨਾਂ ਨੇ ਸਾਰੀ ਕੱਲ੍ਹ ਰਿਪੋਰਟਾਂ ਕਰੀਆਂ, ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ। ਜੇ ਇਹਨਾਂ ਨੂੰ ਪਤਾ ਰਿਪੋਰਟ 'ਚ ਖਰਾਬ ਆ ਰਿਹਾ ਕੁਛ, ਨਾ ਲਾਉਣ ਟੀਕੇ, ਘਰੇ ਭੇਜ ਦਿੰਦੇ। ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰਿਆ ਜੀ ਇਹਨਾਂ ਨੇ। ਉਹ ਠੀਕ ਤੇ ਜੀ, ਰੋਟੀ ਖਾਂਦੇ ਤੇ ਜੀ, ਜਾਣ ਕੇ ਟੀਕਾ ਲਾਇਆ ਜੀ ਇਹਨਾਂ ਨੇ ਜੀ।
ਹੋਇਆ ਕੀ ਸੀ ਇਹਨਾਂ ਨੂੰ?
ਹੋਇਆ ਬਸ ਪਿਸ਼ਾਬ 'ਚ ਦਿੱਕਤ ਆਉਂਦੀ ਸੀ ਇਕੱਲੇ ਪਿਸ਼ਾਬ, ਟੀਕੇ ਲੱਗ ਰਹੇ, ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿਕਟ ਕਰਦੇ ਤੇ ਜੀ ਇਹ। ਤੇ ਉਹ ਜਿਹੜਾ ਡਾਕਟਰ ਸੀ ਉਹ ਨਾਲ ਦੇ ਨਾਲ ਭੱਜ ਗਿਆ, ਉਹ ਖੜਿਆ ਨਹੀਂ ਹੈਗਾ ਕੋਈ।
ਕੀ ਨਾਮ ਹੈ ਡਾਕਟਰ ਦਾ?
ਆਸ਼ੀਸ਼ ਭਗਤ ਸੀਗੇ।
ਅਸੀਂ ਅਸੀਤ ਭਗਤ ਸੀਗਾ ਜੀ।
ਤੇ ਉਹ ਤੁਹਾ- ਤੁਹਾਡੇ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ?
ਬਾਰਾਂ ਨੰਬਰ ਵਾਰਡ ਸੀਗੇ ਆਸ਼ੀਸ਼।
ਬਾਰਾਂ ਨੰਬਰ ਵਾਰਡ 'ਚ ਸੀਗੇ ਜੀ।
ਹੁਣ ਤੱਕ ਕੋਈ ਤੁਹਾਡੇ ਕੋਲ ਅਪਰੋਚ ਕੀਤੀ ਹੈ?
ਕੋਈ ਡਾਕਟਰ ਨਹੀਂ ਆਇਆ ਜੀ। ਪੁਲਿਸ ਵਾਲੇ ਆਉਂਦੇ ਨੇ, ਕਹਿੰਦੇ ਨੇ ਇੱਧਰ ਆਇਓ, ਉੱਧਰ ਆਇਓ ਜੀ।
ਵਗ ਜਾਂਦੇ ਨੇ ਵੀ ਡਾਕਟਰ ਆ ਰਹੇ ਨੇ, ਆ ਰਹੇ ਨੇ, ਕੋਈ ਨਹੀਂ ਆਉਂਦਾ ਜੀ। ਸਾਨੂੰ ਤਿੰਨ
ਕੋਈ ਨਹੀਂ ਆ ਰਿਹਾ ਜੀ ਉਰੇ ਜੀ।
ਮੇਰਾ ਨਾਮ ਗੁਰਜੰਟ ਸਿੰਘ ਹੈ, ਜਿਹਨੇ ਡੈਥ ਹੋਈ ਹੈ ਮੇਰੇ ਤਾਇਆ ਜੀ ਨੇ। ਮੈਂ ਘਰੋਂ ਰੋਟੀ ਲੈ ਕੇ ਆ ਰਿਹਾ ਸੀ ਅਤੇ ਮੈਂ ਪੰਜ ਮਿੰਟ ਪਹਿਲਾਂ ਤਾਏ ਨਾਲ ਗੱਲ ਕੀਤੀ। ਮੈਂ ਮੋਟਰਸਾਈਕਲ ਸਟੈਂਡ 'ਤੇ ਜਾ ਰਿਹਾ ਸੀ, ਮੈਂ ਤਾਏ ਨਾਲ ਗੱਲ ਕੀਤੀ, ਮੈਂ ਤਾਇਆ ਜੀ ਕਿਵੇਂ ਹੋ? ਤਾਏ ਨੂੰ ਕਹਿੰਦਾ ਕਿੱਥੋਂ ਜਾਂਟੀ? ਮੈਂ ਜੀ ਮੈਂ ਰੋਟੀ ਲੈ ਕੇ ਆ ਰਿਹਾ, ਮੈਂ ਥੱਲੇ ਆ ਸਾਈਕਲ ਸਟੈਂਡ 'ਚ। ਕਹਿੰਦਾ ਕੋਈ ਨਹੀਂ। ਮੈਂ ਯਾਰ ਉੱਪਰ ਜ- ਉੱਪਰ ਜਾ ਕੇ ਪੌੜੀਆਂ 'ਤੇ ਚੜ੍ਹਿਆ, ਜਾਣ ਸਾਰ ਮੈਨੂੰ ਪਤਾ ਲੱਗਿਆ ਡੈਥ ਹੋ ਗਈ। ਮੈਨੂੰ ਪਤਾ ਲੱਗਿਆ ਵੀ ਤਾਇਆ ਜੀ ਬਾਥਰੂਮ 'ਚ ਜਾ ਕੇ ਉਹਨਾਂ ਦੀ ਥੋੜ੍ਹਾ ਸਾਹ 'ਚ ਪ੍ਰੋਬਲਮ ਆਈ ਸੀ, ਡਾਕਟਰ ਨੇ ਇੱਕ ਟੀਕਾ ਲਾਇਆ, ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਦੀ। ਪੰਜ ਮਿੰਟ 'ਚ ਬੰਦਾ ਪੂਰਾ ਹੋ ਗਿਆ। ਮੈਨੂੰ ਪੌੜੀਆਂ ਚੜ੍ਹਦੇ ਚੜ੍ਹਦੇ ਬੰਦਾ ਪੂਰਾ ਹੋ ਗਿਆ।
ਇਹਨਾਂ ਨੇ ਵਿੱਚ ਐ ਕਿਹਾ ਵੀ ਸਾਡੇ ਕੋਲ ਟੀਕਾ ਫਾਲਤੂ ਪੈਂਦੇ ਸੀ ਤਾਂ ਲਾਤਾ।
ਤੇ ਅਸੀਂ ਨੇ ਨਰਸ ਨੂੰ, ਅਸੀਂ ਨੇ ਦੋ ਘੰਟੇ ਬਾਅਦ ਨਰਸ ਆਏ, ਉਦੋਂ ਪੁੱਛਿਆ ਵੀ ਉਹਨੇ ਟੀਕਾ ਕਿਉਂ ਲਾਇਆ? ਕਹਿੰਦੀ ਪਾ ਇਹ ਇਹ ਟੀਕਾ ਇਹ ਟੀਕਾ ਕਹਿੰਦੀ ਫਾਲਤੂ ਸੀ ਤਾਂ ਲਾਤਾ। ਕਹਿੰਦੀ ਜੇ ਐ ਫਾਲਤੂ ਬੰਦੇ ਬੰਦੇ ਮਰਾਉਣ ਥੋੜ੍ਹੀ ਲਿਆਵਾਂਗੇ ਅਸੀਂ।
ਟੀਕਾ ਪਿਆ ਸਾਰੇ ਲਾ
ਸਾਡੇ ਨੇ ਟੀਕੇ ਮਹਿੰਗੇ ਟੀਕੇ ਪਏ ਨੇ ਜੀ। ਕੰਮ ਸਾਡੇ ਦਿਨ 'ਚ ਅਸੀਂ ਦਿਹਾੜੀਆਂ ਕਰਦੇ, ਰਾਤ ਨੂੰ ਜਾ ਕੇ ਮਰੀਜ਼ਾਂ ਨੂੰ ਸਾਂਭਦੇ ਹਾਂ ਉਰੇ।
ਕਿਹੜੀ ਜਗ੍ਹਾ ਤੇ ਹੋ ਤੁਸੀਂ? ਕਿਹੜੇ ਹਸਪਤਾਲ 'ਚ ਹੋ?
ਰਜਿੰਦਰਾ ਹਸਪਤਾਲ ਹੈ, ਬਾਰਾਂ ਨੰਬਰ ਵਾਰਡ ਹੈ ਜੀ, ਅ, ਇੱਕ ਸੌ ਅਠਾਰਾਂ ਨੰਬਰ ਟੇਬਲ ਹੈ ਸਾਡਾ ਜੀ।
ਕੋਈ ਪ੍ਰਸ਼ਾਸਨ ਆਇਆ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਬੁਲਾ ਕੇ ਉੱਧਰ ਲੈ ਜਾਂਦਾ ਜੀ ਸਾਨੂੰ ਬਸ ਵੀ ਇਹ ਸਰ ਨਾਲ ਗੱਲ ਕਰੋ, ਇਹ ਸਰ ਨਾਲ ਗੱਲ ਕਰੋ। ਡਾਕਟਰ ਕੋਈ ਨਹੀਂ ਪਹੁੰਚਿਆ ਉਰੇ। ਜਿਹੜੇ ਨਰਸਾਂ ਲੱਗੀਆਂ ਹੋਈਆਂ ਨੇ ਜੀ, ਕੋਈ ਪੰਜ ਪੜ੍ਹੀ ਆ, ਕੋਈ ਦਸ ਪੜ੍ਹੀ ਆ, ਉਹ ਚਿੱਟੇ ਉਹਨਾਂ ਨੂੰ ਪਾ ਦਿੰਦੇ ਕੋਟ ਉਹਨਾਂ ਦੇ। ਇਹੋ ਜਿਹੇ ਕੋਟ ਦਾ ਰਜਿੰਦਰਾ ਹਸਪਤਾਲ ਪੰਜ ਪੰਜ ਰੁਪਏ 'ਚ ਮਿਲਦੇ ਨੇ ਉੱਥੇ, ਉੱਥੇ ਸੰਡੇ ਸੇਲ 'ਚੋਂ ਮਿਲਦੇ ਨੇ ਜੀ।
ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ?
ਸਾਡੀ ਮੰਗ ਹੈ ਸਾਨੂੰ ਉਹ ਮੇਰੇ ਡਾਕਟਰ ਨੂੰ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ, ਇਹ ਇਨਸਾਫ ਚਾਹੀਦਾ ਸਾਨੂੰ ਆਪਣਾ।
ਮੰਤਰੀ ਸਾਹਿਬ, ਰਜਿੰਦਰਾ ਹਸਪਤਾਲ ਦੇ ਤੁਸੀਂ ਵਧੀਆ ਉਪਰਾਲੇ ਕਰ ਰਹੇ ਹੋ, ਪਰ ਲਗਾਤਾਰ ਹੀ ਉੱਥੇ ਕੰਪਲੇਂਟਾਂ ਆ ਰਹੀਆਂ ਨੇ। ਨਰਸਾਂ ਜਿਹੜੀਆਂ ਹੈਗੀਆਂ ਨੇ ਉਹ ਮੋਬਾਈਲ ਦੇਖਦੀਆਂ ਹੋਈਆਂ, ਕਦੀ ਵੀਡੀਓ ਫਿਲਮਾਂ ਦੇਖ ਰਹੀਆਂ ਹੋ ਰਹੀਆਂ ਦੇਖਦੀਆਂ ਹੋਈਆਂ, ਕੰਮ ਨਹੀਂ ਕਰ ਰਹੀਆਂ ਕਿ ਅਲਟਰਾਸਾਊਂਡ ਜੇ ਕ- ਕੋਈ ਕਰਾਉਣ ਦਾ ਜਾਂ ਸੀਟੀ ਸਕੈਨ ਕਰਾਉਣ ਦਾ ਕੋਈ ਕੰਮ ਕਰਕੇ ਰਾਜੀ ਨਹੀਂ ਹੈਗਾ। ਤੇ ਰਾਤ ਇੱਕ ਮਰੀਜ਼ ਦੀ ਜਿਹੜੀ ਡੈਥ ਹੋ ਗਈ ਹੈ ਤੇ ਗਲਤ ਟੀਕਾ ਜਿਹੜੇ ਇਲਜ਼ਾਮ ਲਗਾਇਆ, ਗਲਤ ਟੀਕਾ ਨਰਸ ਵੱਲੋਂ ਜਿਹੜੀ ਟ੍ਰੇਨਿੰਗ ਲਗਾਇਆ ਗਿਆ।
ਇਹ ਖਬਰ ਮੇਰੇ ਕੋਲ ਆਈ ਹੈ ਜੀ, ਮੈਂ ਰਿਪੋਰਟ ਮੰਗੀ ਹੈ ਮੈਡੀਕਲ ਸੁਪਰਡੈਂਟ ਤੋਂ, ਮੈਂ ਡਿਟੇਲਡ ਰਿਪੋਰਟ ਮੰਗੀ ਹੈ, ਮੇਰੇ ਕੋਲ ਰਿਪੋਰਟ ਆ ਜਾਂਦੀ ਹੈ, ਉਸ ਤੋਂ ਬਾਅਦ ਮੈਂ ਆਪਣਾ ਰਿਐਕਸ਼ਨ ਦੇਵਾਂਗਾ। ਜਿਹੜੀ ਤੁਸੀਂ ਗੱਲ ਕਹੀ ਹੈ ਉਹਦੇ 'ਚ ਨਾ ਜੀ, ਮਤਲਬ ਜਿਹੜੇ ਮੈਂ ਕਹੂੰਗਾ ਕਿ ਜਿਹੜੇ ਪਚਾਨਵੇਂ ਪਰਸੈਂਟ ਜਾਂ ਇਸ ਤੋਂ ਵੀ ਜ਼ਿਆਦਾ ਅਠਾਨਵੇਂ ਪਰਸੈਂਟ ਡਾਕਟਰ ਤੇ ਨਰਸਾਂ ਆਪਣੀ ਡਿਊਟੀ ਤਨਦੇਹੀ ਨਾਲ, ਇਮਾਨਦਾਰੀ ਨਾਲ, ਆਪਣਾ ਪਰਿਵਾਰਕ ਮੈਂਬਰ ਸਮਝ ਕੇ ਸੇਵਾ ਭਾਵਨਾ ਕਰਦੇ ਆ। ਬਟ ਇੱਕ ਦੋ ਪਰਸੈਂਟ ਮਾੜੇ ਜਿਹੜੇ ਹੈਗੇ ਆ ਉਹ ਬੰਦੇ, ਉਹ ਹਰ ਪ੍ਰੋਫੈਸ਼ਨ 'ਚ ਹੁੰਦੇ ਆ, ਡਾਕਟਰਾਂ 'ਚ ਵੀ, ਨਰਸਾਂ 'ਚ ਵੀ। ਗੁੱਸਾ ਨਾ ਕਰਨਾ, ਇੱਕ ਦੋ ਪੱਤਰਕਾਰ ਵੀ ਹੁੰਦੇ ਆ। ਹਾਂ, ਇਹ ਹਰ ਥਾਂ ਤੇ ਹੁੰਦੇ ਆ। ਪ੍ਰੋਫੈਸਰ ਲੈ ਲਓ ਤੁਸੀਂ, ਪੋਲੀਟੀਸ਼ੀਅਨ ਵੀ ਹੁੰਦੇ, ਪੋਲੀਟੀਸ਼ੀਅਨ 'ਚ ਗਿਣਤੀ ਜ਼ਿਆਦਾ ਹੁੰਦੀ ਹੈ ਸ਼ਾਇਦ ਇਸ ਤੋਂ। ਤੇ ਇਹ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੇ ਮਾੜੇ ਆ, ਲੇਕਿਨ ਮਾੜੀ ਗੱਲ ਹੈ, ਨਹੀਂ ਹੋਣੀ ਚਾਹੀਦੀ ਹਸਪਤਾਲ 'ਚ, ਬਿਲਕੁਲ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੇ ਕੋਲ ਤਾਂ ਲੋਕ ਆਉਂਦੇ ਕਿਸੇ ਨਾ ਕਿਸੇ ਦੁੱਖ ਕਰ ਦੁੱਖ ਤਕਲੀਫ ਕਰਕੇ ਆਉਂਦੇ ਆ। ਸੋ ਸਾਡਾ ਕੰਮ ਹੈ ਕਿ ਉਹਨਾਂ ਦਾ ਦੁੱਖ ਨਿਵਾਰਨ ਕਰਨਾ, ਉਹਨਾਂ ਨਾਲ ਹਮਦਰਦੀ ਨਾਲ, ਕੰਪੈਸ਼ਨ ਨਾਲ, ਪਿਆਰ ਨਾਲ ਉਹਨਾਂ ਨੂੰ ਇੱਕ ਮਤਲਬ ਜਿਹੜਾ ਹੈਗਾ ਉਹਨਾਂ ਨੂੰ ਇੱਕ ਅੱਛਾ ਸੇਵਾ ਭਾਵ ਨਾਲ ਕੰਮ ਕਰਨਾ। ਸਾਡੇ ਜਿਹੜਾ ਸਟਾਫ ਹੈ ਉਹਨਾਂ ਨੂੰ ਮੈਂ ਕਹਿੰਦਾ ਵੀ ਰਹਿੰਦਾ ਔਰ ਸੈਂਸਿਟਿਵ ਵੀ ਹੈ, ਔਰ ਮੈਂ ਰਿਪੋਰਟ ਮੰਗੀ ਔਰ ਮੈਂ ਸਮੇਂ ਤੋਂ ਸਮੇਂ ਐਕਸ਼ਨ ਵੀ ਲਿਆ ਲੋਕਾਂ ਦੇ ਖਿਲਾਫ।
ਉਹਨਾਂ ਨੂੰ ਦੋਸ਼ੀ ਪਾਇਆ ਜਾਂਦਾ ਕਿ ਸਖਤ ਕਾਰਵਾਈ।
ਹਾਂ, ਹੋਈ ਦੀ ਬਿਲਕੁਲ ਸਖਤ ਕਾਰਵਾਈ ਪਹਿਲਾਂ ਵੀ ਕੀਤੀ ਹੈ ਤੁਹਾਡੇ ਸਾਹਮਣੇ, ਮੈਂ ਜਲੰਧਰ 'ਚ ਬਹੁਤ ਸਖਤ ਕਾਰਵਾਈ ਕੀਤੀ ਸੀ, ਬਾਕੀ ਵੀ ਹਰ ਥਾਂ 'ਤੇ ਕਰਦਾ ਮੈਂ। ਸਾਡੇ ਜਿਹੜੇ ਸੀਨੀਅਰ ਅਫਸਰ ਸੀ ਉਹਨਾਂ ਨੂੰ ਸਸਪੈਂਡ ਵੀ ਕੀਤਾ ਔਰ ਇਸ ਤੋਂ ਵੀ ਜ਼ਿਆਦਾ ਜਿਹੜਾ ਐਕਸ਼ਨ ਲਿਆ ਸੀ ਉਹਨਾਂ ਨੂੰ, ਬਦਲੀਆਂ ਵੀ ਕੀਤੀਆਂ, ਸਾਰਾ ਕਰਦੇ ਹਾਂ ਬਿਲਕੁਲ। ਅਸੀਂ ਕਿਸੇ ਤਰ੍ਹਾਂ ਦੀ ਮੇਰੀ ਪੂਰੀ ਜਿਹੜੇ ਮੈਂ ਉਹਨਾਂ ਦਾ ਪੂਰਾ ਸਤਿਕਾਰ ਕਰਦਾ ਜੀ, ਕਿਉਂਕਿ ਕੋਵਿਡ ਦੇ ਵਿੱਚ ਆ ਪਿੱਛੇ ਜੇ ਤੁਹਾਡੇ ਆਪਰੇਸ਼ਨ ਸੰਦੂਰ ਦੇ ਵਿੱਚ, ਬਾਰਡਰ ਦੇ ਵਿੱਚ ਵੀ, ਹੁਣ ਵੀ ਆ ਜਿਹੜੇ ਤੁਹਾਡੇ ਹੜ੍ਹ ਆਏ ਸੀਗੇ, ਮੈਂ ਸਵਾ ਮਹੀਨਾ ਡੇਢ ਮਹੀਨਾ ਮੈਂ ਬਾਰਡਰ 'ਚ ਹੀ ਰਿਹਾ ਔਰ ਲੋਕਾਂ ਨੇ ਆਪਣੀ ਜਾਨ ਖਤਰੇ 'ਚ ਪਾ ਕੇ ਉਹਨਾਂ ਨੇ ਜਿਹੜੀਆਂ ਪ੍ਰੈਗਨੈਂਟ ਲੇਡੀ ਸੀ ਉਹਨਾਂ ਨੂੰ ਰੈਸਕਿਊ ਕਰਕੇ ਵੀ ਲੈ ਕੇ ਆਏ ਔਰ ਉਹਨਾਂ ਦਾ ਇਲਾਜ ਵੀ ਕੀਤਾ, ਡਿਲੀਵਰੀਜ਼ ਵੀ ਕਰਾਈਆਂ ਉਹਨਾਂ ਦੀਆਂ, ਤੇ ਉਹਨਾਂ ਨੇ ਸੇਵਾ ਭਾਵਨਾ ਬਹੁਤ ਕੰਮ ਕੀਤਾ। ਸਾਡੇ ਜ਼ਿਆਦਾ ਬੰਦੇ ਜਿਹੜੇ ਹੈਗੇ ਆ ਉਹ ਐਗਜ਼ਾਮਪਲਰੀ ਕੰਮ ਕਰਦੇ ਆ। ਕਈ ਜਗ੍ਹਾ ਤੇ ਬੱਚੇ ਸਾਡੇ ਡਾਕਟਰਾਂ ਨੇ ਆਪਣਾ ਖੂਨ ਦਾਨ ਕਰਕੇ ਤੇ ਲੋਕਾਂ ਦੇ ਆਪਰੇਸ਼ਨ ਕੀਤੇ। ਸਾਡੇ ਕੋਲ ਪੋਜ਼ੀਟਿਵ ਐਗਜ਼ਾਮਪਲ ਜ਼ਿਆਦਾ ਹੈਗੀਆਂ, ਲੇਕਿਨ ਨੈਗਲੀਜੈਂਸ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਕੋਈ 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 ਗਲਤੀ ਕਰਦਾ ਉਹਦੇ ਵਾਸਤੇ ਕੋਈ ਬਾਤ
ਪਰਿਵਾਰ ਨੇ ਪ੍ਰੋਟੈਸਟ ਲਾ ਰੱਖਿਆ, ਉਹਨਾਂ ਨੂੰ ਕੋਈ ਪ੍ਰੋਟੈਸਟ ਪ੍ਰੋਟੈਸਟ ਕਰਿਆ ਹੋਇਆ ਹੈ,
ਹਾਂਜੀ
ਪਰਿਵਾਰ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਜਿਨ੍ਹਾਂ ਦੇ ਪਰਿਵਾਰ ਸੀ ਰਾਤ।
ਕੋਈ ਕੋਈ ਮੈਡੀਕਲ ਸੁਪਰਡੈਂਟ ਵਗੈਰਾ ਕਹਿੰਦੇ ਮਿਲ ਨਹੀਂ ਰਿਹਾ ਕੋਈ ਵੀ।
ਨਹੀਂ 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 ਦੇਖੋ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੈਂ ਪਹਿਲਾਂ ਵੀ ਕੀਤਾ ਕਿ ਜਿੱਥੇ ਕਿਤੇ ਤੁਹਾਨੂੰ ਲੱਗਦਾ ਕਿ ਸਾਡੇ ਮਰੀਜ਼ ਦੀ ਦੇਖਭਾਲ ਠੀਕ ਨਹੀਂ ਹੋਈ ਹੈ, ਉਹਦੇ 'ਚ ਕੋਈ ਕਮੀ ਰਹੀ ਹੈ ਜਾਂ ਉਹਨਾਂ ਨੂੰ ਲੱਗਦਾ ਕਿ ਨੈਗਲੀਜੈਂਸ ਹੋਈ ਹੈ, ਤੇ ਉਹਦੇ ਵਾਸਤੇ ਉਹਦਾ ਬੜਾ ਇੱਕ ਮਤਲਬ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਹੈ, ਅਸੀਂ ਅਸੀਂ ਉਹਦੇ ਅਸੀਂ ਪੂਰੇ ਪਾਬੰਦ ਹੈ ਉਹਦੇ ਵੀ ਉਹ ਸਿਵਲ ਸਰਜਨ ਨੂੰ ਲਿਖ ਕੇ ਸ਼ਿਕਾਇਤ ਕਰਨ, ਉਹ ਪ੍ਰੋਟੈਸਟ ਨਾ ਕਰਨ, ਲਿਖ ਕੇ ਸ਼ਿਕਾਇਤ ਕਰਨ। ਅਸੀਂ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਕਰਾ ਕੇ ਉਹਨਾਂ ਦੀ ਤਸੱਲੀ ਕਰਾ ਕੇ ਦੇਵਾਂਗਾ। ਮੈਂ ਪਹਿਲਾਂ ਵੀ ਇੱਕ ਦੋ ਜਗ੍ਹਾ ਤੇ ਹੋਇਆ, ਜਿਵੇਂ ਆਪਣੇ ਜਿਹੜੇ ਹੁਣ ਜਿਹੜੇ ਬਹੁਤ ਸੈਲੀਬ੍ਰਿਟੀ ਜਿਹੜੇ ਆਪਣੇ ਬੋਡੀ ਬਿਲਡਰ ਸੀ ਉਹਨਾਂ ਦੇ ਕੇਸ 'ਚ ਵੀ ਹੋਇਆ, ਮੈਨੂੰ ਬੜਾ ਦੁੱਖ ਹੁੰਦਾ। ਔਰ ਸਾਡੀ ਜਿਹੜੀ ਹਮਦਰਦੀ ਹੈ ਉਹ ਹਮੇਸ਼ਾ ਮਰੀਜ਼ ਦੇ ਨਾਲ ਹੁੰਦੀ ਹੈ, ਔਰ ਹਸਪਤਾਲ ਦੇ ਵਿੱਚ ਡਾਕਟਰ ਵੀ ਜ਼ਰੂਰੀ ਹੈ, ਨਰਸਾਂ ਵੀ ਜ਼ਰੂਰੀ ਹੈ, ਬਟ ਜਿਹੜਾ ਸਾਡਾ ਰੱਬ ਹੈ ਜਾਂ ਸਾਡੇ ਵੀ ਆਈ ਪੀ ਉਹ ਪੇਸ਼ੈਂਟਸ ਹੈ। ਜਿਹੜੇ ਹਸਪਤਾਲ 'ਚ ਪੇਸ਼ੈਂਟਸ ਹੈਗੇ ਆ ਉਹੀ ਹਸਪਤਾਲ ਕਾਮਯਾਬ ਹੈ। ਠੀਕ ਹੈ ਜੀ। ਸਾਡੇ ਵਾਸਤੇ ਪੇਸ਼ੈਂਟ ਜਿਹੜਾ ਹੈਗਾ ਉਹ ਸਾਨੂੰ ਰੱਬ ਦਾ ਰੂਪ ਸਮਝਦੇ ਆ, ਅਸੀਂ ਉਹਨਾਂ ਨੂੰ ਰੱਬ ਦਾ ਰੂਪ ਸਮਝਦੇ ਹਾਂ ਔਰ ਸੇਵਾ ਭਾਵਨਾ ਅਸੀਂ ਉਹਨਾਂ ਦੀ ਸੇਵਾ ਕਰਾਂਗੇ। ਉਹਨਾਂ ਨੂੰ ਜਿਹੜੀ ਵੀ ਕੋਈ ਤਕਲੀਫ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਪੰਜਾਬ ਦੇ ਵਿੱਚ ਕਿ ਸਾਡੀ independent fair free and fair inquiry ਹੋਏਗੀ ਤੇ ਜੇ ਡਾਕਟਰਸ ਦੇ ਵਿੱਚ ਕਮੀ ਪੇਸ਼ੀ ਹੋਏਗੀ ਤਾਂ ਉਹਨਾਂ ਤੇ ਐਕਸ਼ਨ ਹੋਏਗਾ।